ਲੇਕਿਨ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਪਿਆਸ ਵੀ ਹੈ। ਐਸਾ ਕੋਈ ਮਨ ਨਹੀਂ ਜਿਸ ਦੇ ਅੰਦਰ ਨਹੀਂ ਹੈ। ਮਨੁੱਖ ਨੂੰ ਐਸਾ ਜੀਵਨ ਚਾਹੀਦਾ ਹੈ ਜਿਹਦੇ 'ਚ ਮੌਤ ਨਾ ਹੋਵੇ। ਐਸੇ ਪਰਮ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸ ਨਾ ਹੋਵੇ। ਉਸ ਪਰਮ ਰਸ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ, ਐਸੀ ਸ਼ਕਤੀ ਚਾਹੀਦੀ ਹੈ ਜੋ ਕਦੀ ਕਮਜ਼ੋਰੀ 'ਚ ਨਾ ਬਦਲੇ। ਐਸੀ ਪਰਮ ਸ਼ਕਤੀ ਦਾ ਨਾਮ ਪਰਮਾਤਮਾ ਹੈ। ਐਸੀ ਪਰਮ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ, ਪਰਮਾਤਮਾ। ਮਨੁੱਖ ਨੂੰ ਐਸਾ ਧਨ ਚਾਹੀਦਾ ਹੈ ਜੋ ਦਿਨ ਰਾਤ ਵੱਧਦਾ ਜਾਏ, ਵੱਧਦਾ ਜਾਏ, ਕਦੀ ਘਟੇ ਨਾ। ਉਸੇ ਹੀ ਪਰਮ ਧਨ ਦਾ ਨਾਮ ਪਰਮਾਤਮਾ ਹੈ, ਵੱਧਦਾ ਹੈ, ਘਟਦਾ ਨਹੀਂ ਹੈ। ਮਨੁੱਖ ਨੂੰ ਐਸਾ ਸੁਹੱਪਣ ਚਾਹੀਦਾ ਹੈ, ਐਸੀ ਸੁੰਦਰਤਾ ਚਾਹੀਦੀ ਹੈ ਜੋ ਹਰ ਇੱਕ ਦੀ ਅੱਖਾਂ ਲਈ ਕਾਬਲੇ ਦੀਦ ਹੋਵੇ। ਉਸ ਪਰਮ ਸੁਹੱਪਣ ਦਾ ਨਾਂ ਹੀ ਪਰਮਾਤਮਾ। ਕੋਈ ਐਸਾ ਮਨ ਨਹੀਂ ਜੋ ਪਰਮਾਤਮਾ ਦੀ ਪਿਆਸ ਨਹੀਂ ਰੱਖਦਾ, ਪਰਮਾਤਮਾ ਦੀ ਭੁੱਖ ਨਹੀਂ ਰੱਖਦਾ।